ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਓ ਜੀ, ਟਾਈਮ ਸ਼ਾਮਾਂ ਦਾ ਟਾਈਮ ਤੇ ਹੋ ਤੇ ਆਪਾਂ ਲੇਟ ਹੀ ਗਏ ਆ, ਕਿਉਂਕਿ ਲਾਈਟ ਨਹੀਂ ਸੀ ਆਉਣ ਡਈ, ਉਹਦਾ ਕਰਕੇ ਸਾਰੇ ਕੰਮ ਰੁਕੇ ਸੀ, ਹਨੇਰਾ ਸੀ। ਤੇ ਆਪਾਂ ਕਰੀਏ ਵੀਡੀਓ ਸ਼ੁਰੂ। ਤੇ ਇੱਧਰ ਸਬਜ਼ੀ ਗਰਮ ਮਹਿਰ ਕਰਦੇ ਆ। ਇੱਧਰ ਕੜਾਹੀ 'ਚ ਪਾ ਲਿਆ ਤੇਲ, ਵਿੱਚ ਪਾ ਲਈ ਹਿੰਗ। ਆਪਾਂ ਬਣਾਉਣਾ ਅਚਾਰ ਆ ਵੀ ਮਿਰਚਾਂ, ਗੋਭੀ, ਗਾਜਰਾਂ ਦਾ। ਤੇ ਇੱਧਰ ਵੇਖੋ, ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਅਚਾਰ ਪਾਈਏ। ਕੜਾਹੀ ਵੱਡੀ ਸੀ, ਮੈਂ ਕਿਹਾ ਖੁੱਲ੍ਹਾ ਰਲ ਜੂਗਾ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਇੱਦਾਂ ਸੋਹਣੇ ਸੋਹਣੇ ਕਮੈਂਟ ਕਰੋ, ਹੌਸਲਾ ਵਧਾਓ। ਜਦੋਂ ਤੁਸੀਂ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ, ਬਹੁਤ ਹੌਸਲਾ ਹੁੰਦਾ ਕਿ ਭੈਣਾਂ ਨਾਲ ਵਾ। ਜਿਹੜੀਆਂ ਜਿਹੜੀਆਂ ਭੈਣਾਂ ਵੀ ਨਾਲ ਵਾ, ਤੇ ਵੀਡੀਓ ਵੱਧ ਤੋਂ ਵੱਧ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੇ ਚਲੋ ਜੀ, ਆਪਾਂ ਅਚਾਰ ਪਾਈਏ। ਆਵੇ ਦੋ ਦਿਨ ਹੋ ਗਏ ਹੁਣ ਨੂੰ ਆਪਾਂ ਧੁੱਪਾਂ ਲਵਾਉਣ ਡਏ ਹਨਾ, ਸੁਕਾ ਸੁਕਾ ਕੇ। ਇੱਕ ਮਿੰਟ, ਖੋਲ ਕੇ ਆਵੇ। ਮੈਂ ਕਿਹਾ ਇਹ ਚੰਗੀ ਤਰ੍ਹਾਂ ਸੁੱਕਾ ਹੋਊਗਾ ਨਾ, ਪਾਣੀ ਨਾ ਹੋਊਗਾ ਇਹਦੇ ਵਿੱਚ, ਫਿਰ ਇਹ ਆਵੇ ਖਰਾਬ ਨਹੀਂ ਹੋਊਗਾ ਇਹ। ਇਧਰ ਸ਼ੱਕਰ ਤਾਂ ਮਿਰਚ ਮਸਾਲੇ ਆ, ਸਿਰਕਾ ਆ, ਕਲੌਂਜੀ, ਹਿੰਗ ਦਿੱਤੀ ਪਾ। ਮੈਂ ਕਿਹਾ ਫੇਰ ਚੇਤਾ ਭੁੱਲ ਜਾਣਾ। ਹਿੰਗ ਜ਼ਰੂਰੀ, ਹਿੰਗ ਕੋਈ ਵੀ ਅਚਾਰ ਪਾਉਣਾ ਜ਼ਰੂਰ ਪਾਓ, ਉਹਦੇ ਨਾਲ ਇੱਕ ਤੇ ਅਚਾਰ ਨਹੀਂ ਖਰਾਬ ਹੁੰਦਾ, ਇੱਕ ਜ਼ਿਆਦਾ ਦੇਰ ਤੱਕ ਚੱਲਦਾ। ਜਿੱਦਾਂ ਸਿਰਕਾ ਪਾਉਂਦੇ, ਤੇਲ ਪਾਉਂਦੇ, ਜ਼ਿਆਦਾ ਚਿਰ ਚੱਲਣ ਵਾਸਤੇ ਹਿੰਗ ਵੀ ਜ਼ਰੂਰੀ ਹੈ। ਆਹ ਆਪਾਂ ਪਾਇਆ ਵਾ ਜਿਹੜੇ ਧੁੱਪਾਂ ਲਵਾਈਆਂ ਲਸਣ ਅਤੇ ਗਾਜਰਾਂ ਅਤੇ ਗੋਭੀ। ਹੁਣ ਇਹ ਐਨ ਵਧੀਆ ਅਚਾਰ ਬਣ ਜਾਣਾ। ਅਤੇ ਚਲੋ ਇੰਨਾ ਕੁ ਖਾਂਦੇ ਤਾਜ਼ਾ ਤਾਜ਼ਾ, ਫਿਰ ਫੇਰ ਹੋਰ ਪਾ ਲਾਂਗੇ। ਨਹੀਂ, ਆਪਾਂ ਇਸੇ ਕੰਮ 'ਤੇ ਹੀ, ਆਪਾਂ ਕੀ ਕਰਨਾ। ਆਹ ਆਪਣੀ ਗੋਭੀ ਦੀ ਰਾਤ ਦੀ ਸਬਜ਼ੀ ਮਿਕਸ ਜਿਹੜੀ ਸੀ ਆਵੇ, ਇੰਨੀ ਕੁ ਹੈਗੀ, ਹੁਣ ਦਾ ਆਪਣਾ ਜਾਣਾ ਸਾਰਾ। ਇੱਧਰ ਆਪਾਂ ਬਣਾਈ ਖੀਰ, ਗਾਜਰਾਂ ਅਤੇ ਚੌਲਾਂ ਦੀਆਂ ਕਣੀਆਂ ਪਾ ਕੇ, ਆਵੇ ਬਹੁਤ ਸੋਹਣੀ ਖੀਰ ਬਣੀ ਆ। ਮੈਂ ਕਿਹਾ ਅੱਜ ਬਣਾਉਂਦੇ ਆ, ਹੁਣ ਤੇ ਗਾਜਰਾਂ ਆਈਆਂ ਵਾ। ਤੇ ਚਲੋ ਜੀ, ਤੇਲ ਗਰਮ ਹੋ ਗਿਆ ਹੋਵੇ, ਪਰ ਚੰਗੀ ਤਰ੍ਹਾਂ ਕੋਈ ਨਹੀਂ, ਗਰਮ ਹੋ ਜੇ, ਆਪਾਂ ਨੂੰ ਕਿਹੜੀ ਛੇਤੀ ਆ। ਤੇਲ ਆਪਣਾ ਹੋ ਗਿਆ ਗਰਮ, ਹੁਣ ਆਪਾਂ ਇਹਦੇ ਵਿੱਚ ਪਾਈਏ ਗੁੜ। ਪਹਿਲਾਂ ਆਪਾਂ ਪਾਉਣੇ ਚਾਰ, ਗੁੜ ਨਹੀਂ ਪਾਉਣਾ ਹੁਣ ਮੈਨੂੰ ਲੱਗਦਾ ਵਾ ਵੀ। ਜਿੰਨਾ ਤੇਲ ਸੜਿਆ ਹੋਊਗਾ ਨਾ, ਜਿੰਨਾ ਤੇਲ ਸੜਿਆ ਹੋਊਗਾ ਜ਼ਿਆਦਾ, ਓਨਾ ਜਿਹੜਾ ਅਚਾਰ ਵਾ ਕਿ ਵਧੀਆ ਰਹੂਗਾ। ਮਿਰਚਾਂ ਆਪਾਂ ਪਾਉਣੀਆਂ ਹੈਗੀਆਂ, ਬਾਅਦ ਚ ਪਾਉਣੀਆਂ ਸਭ ਤੋਂ, ਜਦੋਂ ਆਪਾਂ ਸਿਰਕਾ ਸੁਰਕਾ ਸਭ ਕੁਛ ਪਾਤਾ ਨਾ। ਜੇ ਆਪਾਂ ਮਿਰਚਾਂ ਨਾਲ ਪਾਤੀਆਂ, ਚਿੜਣੀਆਂ ਨਹੀਂ ਹੈਗੀਆਂ। ਤੁਸੀਂ ਵੀ ਇੱਦਾਂ ਅਚਾਰ ਬਣਾਇਓ ਗੋਭੀ, ਗਾਜਰਾਂ, ਲਸਣ, ਹਰੀਆਂ ਮਿਰਚਾਂ ਦਾ, ਵੇਖਿਓ ਕਿੰਨਾ ਟੇਸਟੀ ਅਚਾਰ ਬਣਦਾ। ਫਿਰ ਇਹਨੂੰ ਲਵਾ ਦਿਓ ਧੁੱਪਾਂ, ਕਿਉਂਕਿ ਤੁਹਾਨੂੰ ਪਤਾ ਅਚਾਰ ਕੋਈ ਵੀ ਆ ਧੁੱਪ ਮੰਗਦਾ। ਇਹਦੇ ਵਿੱਚ ਹੁਣ ਇਹ ਲਸਣ, ਵਾਹਵਾ ਲਸਣ, ਕੌਲੀ ਸਾਰੀ ਲਸਣ ਸੀ ਤੇ ਅੱਧਾ ਕਿਲੋ ਗਾਜਰਾਂ, ਕਿਲੋ ਗੋਭੀ। ਗਾਜਰਾਂ ਤਾਂ ਭਾਵੇਂ ਫੇਰ ਮੁੜ ਕੇ ਅਚਾਰ ਦੇ ਵਿੱਚ ਆਪਾਂ ਇੱਦਾਂ ਪਾ ਦਾਂਗੇ ਨਾ ਤਲ ਕੇ। ਹੁਣ ਨਾਲ ਨਾਲ ਸਮਾਨ ਪਾ ਦਈਏ। ਪਾਉਣਾ ਆਪਾਂ ਸਭ ਕੁਛ, ਮੇਥੇ ਵੀ ਪਾਤੇ ਜੀ ਤੇ ਕਲੌਂਜੀ ਵੀ ਪਾਤੀ ਜੀ। ਆਵੇ, ਕਲੌਂਜੀ ਦੇ ਨਾਲ ਅਚਾਰ ਬਹੁਤ ਵਧੀਆ ਬਣਦਾ, ਇੱਕ ਸਮੈਲ ਬੜੀ ਵਧੀਆ ਆਉਂਦੀ ਹੈ। ਥੋੜ੍ਹੀ ਜਿਹੀ ਪਾ ਦਈਏ ਸੁੰਢ। ਇਹ ਮੈਨੂੰ ਲੱਗਦੀ ਸੁੰਢ ਨਹੀਂ ਹੈ, ਗਲਤੀ ਹੋ ਚੱਲੀ ਮੈਂ। ਸੁੰਢ ਵੀ ਪਾਉਣੀ ਹੈ, ਤੁਸੀਂ ਵੀ ਸੁੰਢ ਜ਼ਰੂਰ ਪਾਇਓ। ਫਿਰ ਤੁਸੀਂ ਆ ਜਾਂਦੇ, ਵੀਡੀਓ ਦਾ ਪਤਾ ਨਹੀਂ ਲੱਗਿਆ, ਧਿਆਨ ਨਾਲ ਵੀਡੀਓ ਵੇਖ ਲਓ। ਇਹ 'ਚ ਪਾਏ ਮੇਥੇ, ਕਲੌਂਜੀ, ਸੁੰਢ, ਲਸਣ, ਗੋਭੀ, ਗਾਜਰਾਂ। ਹੁਣ ਪਾ ਦਈਏ ਆਪਾਂ ਸ਼ੱਕਰ, ਸਿਰਕਾ, ਲਾਲ ਮਿਰਚ, ਥੋੜ੍ਹੀ ਜਿਹੀ ਦੇਗੀ ਮਿਰਚ, ਨਮਕ, ਕਿਉਂਕਿ ਇਹ ਤਾਂ ਤੁਹਾਨੂੰ ਪਤਾ ਪੈਣਾ ਹੀ ਪੈਣਾ ਵਾ। ਚਲੋ, ਹਲਦੀ ਪਾਉਣੀ ਬਿਲਕੁਲ ਘੱਟ ਪਾਉਣੀ ਜੀ, ਇੰਨੀ ਨਹੀਂ ਹਲਦੀ ਪੈਣੀ।
ਕਿਉਂਕਿ ਜ਼ਿਆਦਾ ਹਲਦੀ ਦਾ ਕੋਈ ਫਾਇਦਾ ਨਹੀਂ। ਲਓ ਜੀ, ਜਿੱਦਾਂ ਅਦਕਰ ਮਿਰਚਾਂ ਦੇ ਵਿੱਚ ਹਲਦੀ ਨਹੀਂ ਨਾ ਪਾਈ ਦੀ, ਇੱਦਾਂ ਹੀ ਆ। ਦੇਗੀ ਮਿਰਚ ਪਾ ਦੇਣੀ ਥੋੜ੍ਹੀ ਜਿਹੀ ਹੋਰ। ਤੁਸੀਂ ਵੀ ਅਚਾਰ ਬਣਾਇਓ, ਖਾਇਓ। ਦੇਖੋ, ਦੇਖਾਂ ਅਚਾਰ ਬਦਲ ਗਿਆ ਨਾ ਰੰਗ। ਉਹ ਦੇਗੀ ਮਿਰਚ ਜਰਾ ਕੁ ਥੋੜ੍ਹੀ ਪਈ ਹੈ, ਹੋਰ ਕੋਈ ਗੱਲ ਨਹੀਂ। ਆਹ ਨਮਕ ਜਿਹੜਾ ਸੇਧਾ ਵਾ, ਇਹ ਜਿਹੜੀ ਅਚਾਰ ਦੀ ਜਿਹੜੀ ਹੋਣੀ ਨਾ ਚਾਹਣੀ, ਇਹਦੇ ਵਿੱਚ ਹੁਣ ਆਪਾਂ ਜਿਹੜਾ ਬਾਕੀ ਅਦਕਰ ਉਦਕਰ, ਜਿੱਦਾਂ ਮਿਰਚਾਂ ਹੋਣੀਆਂ, ਆਪਾਂ ਇਹਦੇ 'ਚ ਪਾ ਸਕਦੇ ਹਾਂ। ਫਿਰ ਜਿੱਦਾਂ ਮਰਜ਼ੀ ਅਚਾਰ ਰੱਖਿਓ, ਬਸ ਧੁੱਪਾਂ ਦੀ ਲੋੜ, ਪੰਜ ਸੱਤ ਧੁੱਪਾਂ ਲਵਾ ਕੇ ਜਿੱਦਾਂ ਮਰਜ਼ੀ ਖਾਇਓ। ਲਓ ਜੀ, ਹੁਣ ਮੈਂ ਪਾ ਦਾਂ ਮਿਰਚਾਂ ਵੀ। ਹੁਣ ਮਿਰਚਾਂ ਪਾਉਣ ਦਾ ਵੇਲਾ ਆ ਗਿਆ। ਲਓ ਲਓ ਜੀ, ਇਹ 'ਚ ਜੇ ਤੁਸੀਂ ਅਦਕਰ ਪਾਉਣਾ, ਅਦਕਰ ਵੀ ਪਾ ਸਕਦੇ। ਮੈਂ ਤਾਂ ਪਾਇਆ ਨਹੀਂ ਆ, ਕਿਉਂਕਿ ਅਸੀਂ ਵੱਖਰਾ ਪਾ ਲਿਆ ਗਲਗਲਾਂ, ਅਦਕਰ, ਮਿਰਚਾਂ ਤੇ ਸਲਗਮ ਤੇ ਮਿਰਚਾਂ। ਕੁਛ ਇਹ ਹੋ ਗਿਆ ਹੁਣ ਅਚਾਰ। ਹੁਣ ਇਹਨੂੰ ਮੈਂ ਰਾਤ ਨੂੰ ਇੱਦਾਂ ਰਹਿਣ ਦੇਣਾ ਕੜਾਹੀ 'ਚ ਠੰਡਾ ਹੋਣ ਵਾਸਤੇ, ਨਾਲੇ ਇਹਦੀ ਚਾਹਣੀ ਜਿਹੜੀ ਵਿੱਚ ਰਿੱਝ ਜੂਗੀ ਤੇ ਸਵੇਰੇ ਠੰਡਾ ਆਊ ਤੇ ਫਿਰ ਮੈਂ ਕਿਸੇ ਡੱਬੇ ਦੇ ਵਿੱਚ ਇਹਨੂੰ ਪਾਉਂਗੀ। ਫਿਰ ਇਹਨੂੰ ਲਵਾ ਦਾਂਗੇ ਆਪਾਂ ਧੁੱਪਾਂ, ਫਿਰ ਇਹ ਖਾਣ ਯੋਗ ਬਣ ਜੂ ਅਚਾਰ। ਨਹੀਂ ਵੀ ਤੇ ਕਿਸੇ ਵੇਲੇ ਸਬਜ਼ੀ ਤੇ ਰਮਾਨ ਨਾਲ ਅਚਾਰ ਖਾਓ ਤੇ ਚਲੋ ਜੀ।
ਲਓ ਜੀ, ਅਚਾਰ ਗਿਆ ਬਣ। ਮਿਰਚਾਂ ਮਿਰਚਾਂ ਮਗਰੋਂ ਨਹੀਂ ਪਾਉਣੀਆਂ। ਜਿੰਨੀਆਂ ਧੁੱਪਾਂ ਲੱਗ ਜਿੰਨੀ ਧੁੱਪ ਲੱਗੂ, ਜਿੰਨਾ ਪਾਣੀ ਸੁੱਕੂ ਇਹਦਾ, ਇਹ ਓਨਾ ਅਚਾਰ ਵਧੀਆ ਰਹੂ ਆਪਣਾ। ਖੱਟਾ ਮਿੱਠਾ ਅਚਾਰ ਆਪਣਾ ਬਣ ਕੇ ਤਿਆਰ। ਕੋਈ ਜ਼ਿਆਦਾ ਮਿਹਨਤ ਨਹੀਂ, ਕੋਈ ਜ਼ਿਆਦਾ ਖਰਚਾ ਨਹੀਂ। ਲਓ ਜੀ, ਵੇਖੋ ਜੀ, ਆਪਣਾ ਖੱਟਾ ਮਿੱਠਾ ਅਚਾਰ ਬਣ ਕੇ ਹੋ ਗਿਆ ਤਿਆਰ। ਮਿਰਚਾਂ ਇੱਕ ਮਿਰਚਾਂ ਦੀਆਂ ਦੋ ਦੋ ਪੀਸ ਕਰਨੇ ਤੁਸੀਂ ਇਸ ਤਰ੍ਹਾਂ, ਚੀਰੇ ਨਹੀਂ ਵਿੱਚ ਦੇਣੇ। ਇੱਦਾਂ ਇਹਦੇ ਵਿੱਚ ਜਿਹੜਾ ਆਪਣਾ ਚਾਹਣੀ ਮਸਾਲਾ ਹੋਊਗਾ, ਸਾਰਾ ਵਿੱਚ ਰਿਚ ਜੂਗਾ। ਆਵੇ ਹੁਣੇ ਲਸਣ, ਗਾਜਰਾਂ, ਗੋਭੀ, ਹਰੀ ਮਿਰਚ ਦਾ ਅਚਾਰ ਬਣ ਕੇ ਤਿਆਰ ਆ। ਵੇਖੋ ਆ, ਹੁਣ ਮੈਨੂੰ ਰਹਿਣ ਦੇਣਾ ਰਾਤ ਇੱਦਾਂ ਕੜਾਹੀ 'ਚ ਉੱਤੋਂ ਦੇਣਾ ਢੱਕ, ਇਹ ਐਂ ਠੰਡਾ ਹੋ ਜਾਣਾ, ਫਿਰ ਰਿਚ ਜਾਣਾ ਸਾਰਾ ਵਿੱਚ। ਖੱਟਾ ਮਿੱਠਾ ਅਚਾਰ ਆਪਣਾ ਬਣ ਗਿਆ ਜੀ। ਤੁਸੀਂ ਵੀ ਬਣਾਇਓ, ਕਿਸੇ ਵੇਲੇ ਵੀ ਸਬਜ਼ੀ ਨਾ ਹੋਵੇ, ਪਰੌਂਠੀਆਂ ਲਾਓ ਨਾਲ, ਬਣਾਓ ਚਾਹ ਤੇ ਸਵਾਦਾਂ ਨਾਲ ਖਾਓ। ਸਬਜ਼ੀ ਦੀ ਸਬਜ਼ੀ ਹੈ ਜੀ, ਜ਼ਿਆਦਾ ਸਮਾਨ ਵੀ ਨਹੀਂ ਪੈਂਦਾ, ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ, ਬਸ ਧੁੱਪਾਂ ਲਵਾਇਓ। ਲਓ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਵੇਂ ਭੈਣ ਭਰਾ ਜਿੰਨੀ ਸਪੋਰਟ ਹੁੰਦੀ ਕਰੋ, ਪਹਿਲੀਆਂ ਭੈਣਾਂ ਵੀ ਸੋਹਣੇ ਸੋਹਣੇ ਕਮੈਂਟ ਕਰੋ। ਤੇ ਚਲੋ ਜੀ, ਮੇਰਾ ਅਚਾਰ ਬਣ ਕੇ ਹੋ ਗਿਆ ਤਿਆਰ। ਮਿਲਾਂਗੇ ਕੱਲ੍ਹ ਵਾਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ। ਅੱਜ ਵਾਲੀ ਵੀਡੀਓ ਦੀ ਕਰੀਏ ਸਮਾਪਤੀ। ਜਿਉਂਦੇ ਵਸਦੇ ਰਹੋ ਤੁਸੀਂ ਵੀ ਤੇ ਅਸੀਂ।